ਆਪਾਂ ਹੋ ਗਏ ਰੈਡੀ। ਹੈਲੋ ਗਾਇਸ, ਸਤਿ ਸ੍ਰੀ ਅਕਾਲ। ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆ ਲੱਲੋ ਰਾਮਗੜ੍ਹ। ਹਾਏ, ਤੇਰੀ ਮੈਂ ਤੇਰੇ ਚਪੇੜੇ ਪਏ ਤੇ 15 ਪਰਚੇ ਨੇ ਤੇ ਆਪਾਂ ਚੱਲਦੇ ਆ। ਆ ਜਾ, ਅਸੀਂ ਜਾਂਦੇ ਆ। ਤੂੰ ਖੜਾ, ਤੂੰ ਖੜਾ।
ਚੱਲ ਤੂੰ ਬਾਈ ਖਾਲੀ।
ਲਓ ਜੀ, ਵੀਡੀਓ ਕਾਲ ਤੇ ਲੱਗਾ ਹੋਇਆ, ਫੜ ਲਿਆ। ਆ ਜਾ, ਆ ਜਾ, ਫੜਿਆ ਗਿਆ, ਆ ਜਾ। ਹੋ ਜਾਂਦਾ। ਸ਼ੌਂਕ ਆ ਪੂਰਾ ਕਬੂਤਰਾਂ ਦਾ ਆਪਾਂ ਨੂੰ। ਉਹ ਮਿੱਤਰੋ, ਅੱਜ ਤਾਂ ਤੜਕੇ ਕੰਮ ਜਿਹਾ ਹੋ ਗਿਆ ਸੀਗਾ ਜੋਨੀ ਦਾ ਆਪਣੇ। ਇਹ 'ਚ ਗਲ ਫਸਾ ਲਿਆ ਪਤੰਦਰ ਨੇ ਇਹਦੇ 'ਚ। ਬਹੁਤ ਔਖਾ ਕੱਢਿਆ ਭੈਣ ਚੋ ਮੌਕੇ ਤੇ।
ਉਹ ਮਿੱਤਰੋ, ਅੱਜ ਤਾਂ ਤੜਕੇ ਕੰਮ ਜਿਹਾ ਹੋ ਗਿਆ ਸੀਗਾ ਜੋਨੀ ਦਾ ਆਪਣੇ ਦਾ, ਮਰ ਗਿਆ ਸੀਗਾ, ਬਚਤ ਰਹਿ ਗਈ। ਜੇ ਬਸ 1 ਮਿੰਟ ਦਾ ਫਰਕ ਰਹਿ ਜਾਂਦਾ ਨਾ, ਮੈਂ ਨਾ ਭੰਨਦਾ ਆ ਕੇ, ਤਾਂ ਇਹਨੇ ਮਰ ਜਾਣਾ ਸੀ। ਇਹ 'ਚ ਗਲ ਫਸਾ ਲਿਆ ਪਤੰਦਰ ਨੇ ਇਹਦੇ 'ਚ, ਬਹੁਤ ਔਖਾ ਕੱਢਿਆ ਭੈਣ ਚੋ ਮੌਕੇ ਤੇ ਹਥੌੜਾ ਨਾਲ ਲੱਭੇ। ਇੱਥੇ ਗਲ ਫਸਾ ਲਿਆ, ਇੱਥੇ ਇਹਦੇ ਵਿੱਚ। ਹੁਣ ਦੇਖ ਕਿਵੇਂ ਚੰਬਲਦਾ। ਖੇਡ ਲਾ, ਖੇਡ ਲਾ। ਹਾਂ, ਗੁੱਡ ਮਾਰਨਿੰਗ ਹੋ ਚੁੱਕੀ ਆ। ਪਹਿਲਾਂ ਸਲਾਹ ਸੀ ਅੱਜ ਵਲੌਗ ਨਹੀਂ ਬਣਾਉਂਦੇ, ਪਰ ਚਲੋ ਅੱਜ ਵੀ ਜਾਣਾ ਕਿਤੇ ਆਪਾਂ ਨੇ। ਹੁਣ ਥੋੜ੍ਹਾ ਜਿਹਾ ਹੈਗਾ ਆਪਣਾ ਪੰਚਾਇਤ ਦਾ ਮਸਲਾ, ਮੀਟਿੰਗ ਰੱਖੀ ਹੋਈ ਆ ਆਪਣੇ ਦਰਵਾਜ਼ੇ, ਬੈਠੇ ਨੇ ਬਜ਼ੁਰਗ, ਕਰਦੇ ਆ ਸਲਾਹ ਮਸ਼ਵਰਾ, ਬਾਕੀ ਮਿਲਦੇ ਆ ਫਿਰ ਤੁਹਾਨੂੰ। ਕੀ ਭੌਂਕਦਾ? ਤੇਰਾ ਤਾਂ ਭੋਗ ਜਿਹਾ ਪੈ ਗਿਆ ਸੀ ਅੱਜ, ਬਚ ਗਿਆ, ਤੇਰੀ ਵਧੀ ਹੋਈ ਸੀ, ਬਚ ਗਿਆ ਤੂੰ। ਹਾਂ, ਹੁਣ ਆਪਾਂ ਹੋਣ ਲੱਗਦੇ ਆ ਰੈਡੀ ਤੇ ਜਾਣਾ ਰਿਸ਼ਤੇਦਾਰੀ 'ਚ ਕਿਤੇ। ਦੇਖਦੇ ਆ ਕਿਵੇਂ ਦਾ ਨਿਕਲਦਾ ਵਲੌਗ ਅੱਜ, ਕਿਵੇਂ ਦਾ ਨਾ, ਸ਼ਾਮ ਤੱਕ ਹੀ ਪਤਾ ਲੱਗੂ ਕੀ ਬਣਦਾ। ਤੇ ਚਲੋ ਰੈਡੀ ਹੋ ਕੇ ਮਿਲਦੇ ਆ ਤੁਹਾਨੂੰ।
ਆਪਾਂ ਹੋ ਗਏ ਆ ਰੈਡੀ। ਹੈਲੋ ਗਾਇਸ, ਸਤਿ ਸ੍ਰੀ ਅਕਾਲ। ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆ ਲੱਲੋ ਰਾਮਗੜ੍ਹ। ਹਾਏ ਮੇਰਾ ਲੱਲੋ ਰਾਮਗੜ੍ਹ ਜੇ ਚੋ ਪੈਪਸੀ ਪਿਆ ਦਾ।
ਕੌਣ ਬੋਲਦਾ ਹੁੰਦਾ ਐਵੇਂ? ਹੁਣ ਆਪਾਂ ਚੱਲੇ ਆਂ ਰਿਸ਼ਤੇਦਾਰੀ 'ਚ, ਇਹ ਸ਼ਾਮ ਨੂੰ ਮਿਲਦੇ ਆਂ, ਜਾ ਕੇ ਕੱਢਦੇ ਆਂ ਉੱਥੇ ਵਲੌਗ, ਕਲਿੱਪਾਂ ਜਿੰਨੀਆਂ ਕੁ ਨਿਕਲਣਗੀਆਂ। ਤੇ ਬਾਕੀ ਮਿਲਦੇ ਆਂ ਦੁਬਾਰੇ, ਮਿਲਾਉਣੇ ਆ ਤੁਹਾਨੂੰ ਸਾਲੇ ਹੋਣੀਆਂ ਨਾਲ।
ਲਓ ਬੰਦੇ ਹੋਰ ਮਿਲ ਗਏ ਆਪਾਂ ਨੂੰ। ਹਾਂ ਬਈ ਚੋਬਰੋ,
ਓਕੇ ਜੀ ਜਮਾ।
ਕਿੱਥੇ ਚੱਲੇ?
ਅੱਜ ਚੱਲੇ ਆਪਾਂ, ਦੱਸਣਾ ਨਹੀਂ ਹੈਗਾ, ਅੱਗੇ ਆਪੇ ਪਤਾ ਲੱਗ ਜੂ।
ਦੱਸਣਾ ਨਹੀਂ ਆ, ਨਿਊ ਚੀਜ਼ ਲੈ ਕੇ ਆਉਣੀ ਅਸੀਂ ਅੱਜ।
ਲੋਕੇਸ਼ਨ ਤਕੜੀ ਹੈ।
ਆਹ ਬੰਦਾ ਰੁੱਸ ਗਿਆ ਸਾਡਾ, ਮੂੰਹ ਪਰਾਂ ਕਰੀ ਖੜਾ। ਤੇ ਅੱਜ ਇਹ ਨਹੀਂ ਪਤਾ ਗੱਡੀ ਲੈ ਆਈਏ, ਇਹ ਨਹੀਂ ਪਤਾ ਟਰੱਕ ਲੈ ਆਈਏ, ਪਰ ਲੈ ਕੇ ਜ਼ਰੂਰ ਆਉਣਾ ਗਾ। ਬਾਕੀ ਮਿਲਦੇ ਗਾਹਾਂ ਜਾ ਕੇ ਤੁਹਾਨੂੰ। ਉਹ ਮਿੱਤਰੋ ਲੈ ਲਈਆਂ ਮਠਿਆਈਆਂ, ਭੁੱਖ ਲੱਗੀ ਮੁੰਡੇ ਨੂੰ ਰਸਤੇ 'ਚ, ਕਹਿੰਦਾ ਭਾਜੀ ਖਵਾਓ ਕੀ ਖਾਣਾ, ਪਨੀਰ ਪਕੌੜਾ, ਮਿੱਠਾ
ਮਿੱਠਾ ਹੋ ਜੇ ਕੁਛ, ਮਿੱਠਾ ਹੋ ਜੇ ਕੁਛ।
ਚਮ ਚਮ ਲੈ ਲਈ 2 ਕਿੱਲੋ, ਫੇਰ ਹੀ ਮਾਲ ਖਿੜੂਗਾ ਮਿੱਠੇ ਨਾਲ, ਇਸੇ ਨਾਲ ਹੀ ਮਾਲ ਖਿੜੂ।
ਦੱਸੋ ਗਾਇਜ਼ ਕਿਹੜੀ ਚੀਜ਼ ਪਸੰਦ ਆ ਤੁਹਾਨੂੰ?
ਲਓ ਲੈ ਲਈ ਮਠਿਆਈ, ਖੜੀ ਆ ਬੱਕੀ ਆਪਣੀ। ਚੱਲੇ ਹੁਣ ਰਿਸ਼ਤੇਦਾਰੀ 'ਚ, ਫਿਰ ਦੱਸਦੇ ਹਾਂ ਤੁਹਾਨੂੰ ਅੱਜ ਕਰਨ ਕੀ ਆਏ ਆ, ਕਿੱਥੇ ਚੱਲੇ ਆ।
ਰਾਣੀਆਂ ਖੜੀਆਂ ਨੇ ਆਪਣੇ
ਲਓ ਮਿੱਤਰੋ ਪਹੁੰਚ ਗਏ ਆਪਾਂ ਆਪਦੀ ਮੰਜ਼ਿਲ ਤੇ, ਸਰੌਦ। ਤੇ ਪ੍ਰਾਹੁਣੇ ਦੀ ਆਓ ਭਗਤ ਹੋ ਗਈ ਅੱਜ, ਪਹਿਲੀ ਵਾਰੀ ਆਇਆ ਵਿਆਹ ਤੋਂ ਬਾਅਦ। ਹੈਂ ਫੁੱਲ ਸੇਵਾ ਹੋ ਬਸ ਠੀਕ ਹੈ।
ਫੁੱਲ ਜੀ ਫੁੱਲ ਆ। ਐ ਮੈਂ ਤੇਲ ਵੀ ਚੋਣ ਗੇਟ 'ਚ ਖੜੇ ਹੋਣੇ।
ਤੇ ਅੱਜ ਪ੍ਰਾਹੁਣਾ ਆਕੜ ਵੀ ਪੂਰਾ ਵੀ ਆਹ ਲਿਆਓ ਆਹ ਲਿਆਓ, ਦੇਖੀ ਚੱਲੋ ਚਿੱਪ ਕੱਢਾਂਗੇ ਆਪਾਂ।
ਬੱਕਰੇ ਬੁਲਾ ਦੇਣੇ ਆ।
ਹਾਂ ਬਣੇ ਰਹੋ ਐਂਡ ਤੱਕ।
ਬਣੇ ਰਹੋ ਵਲੌਗ ਨਾਲ।
ਕੱਲ ਨੂੰ ਜਾਣਾ ਮੋਹਾਲੀ ਆਪਾਂ, ਪ੍ਰੋਗਰਾਮ ਬਣ ਗਿਆ ਤੇ ਕੱਲ ਨੂੰ ਖੱਪ ਵੱਧ ਪਊਗੀ। ਅੱਜ ਥੋੜਾ ਜਿਹਾ ਬਲੌਗ ਆਪਣਾ ਇੰਟਰਸਟਿੰਗ ਸ਼ਾਇਦ ਘੱਟ ਵੀ ਹੋਵੇ, ਬਾਕੀ ਸ਼ਾਮ ਤੱਕ ਹੋ ਵੀ ਸਕਦਾ। ਆ ਲਓ ਪਹੁੰਚ ਚੁੱਕੇ ਆਂਗੇ ਆਪਾਂ। ਨਹੀਂ ਮੁੰਡੇ ਸਾਨੂੰ ਗਲਤ ਰਾਹ ਦੱਸੀ ਜਾਂਦੇ ਨੇ।
ਮੈਪ ਗਲਤ ਆਈ ਸਾਡਾ।
ਹਾਂ ਬੋਲ ਕੇ ਕੋਈ ਨਹੀਂ, ਬੋਲ ਕੇ ਦੱਸ ਸਕਦੇ ਹੋ, ਇਸ਼ਾਰੇ ਕਰੀ ਜਾਂਦੇ ਨੇ ਮਗਰ ਬੈਠੇ।
ਇੰਨਾ ਕੁ ਤਾਂ ਹੋ ਹੀ ਜਾਂਦਾ। ਬਹੁਤ ਦੂਰ ਆਇਆਗੇ, ਇੰਨਾ ਕੁ ਤਾਂ ਹੋ ਹੀ ਜਾਂਦਾ।
ਪਿੱਛੇ ਬੈਠੇ ਇਸ਼ਾਰੇ ਜੇ ਕਰੀ ਜਾਂਦੇ ਨੇਗੇ, ਇਹ ਬੋਲ ਕੇ ਦੱਸ ਦੋ ਵੀ ਇੱਥੇ ਆ ਕਿਹੜਾ।
ਪਹੁੰਚ ਗਏ ਜੀ ਆਪਾਂ, ਉਹ
ਬਸ ਹੁਣ ਪਹੁੰਚ ਗਏ, ਹੁਣ ਸਾਹਮਣੇ।
ਲਓ ਉਹ ਦੇਖੋ ਉੱਪਰ ਕਬੂਤਰ ਬੱਲੇ।
ਵਾਈਟ ਹਵੇਲੀ ਹੈ ਜੀ, ਵਾਈਟ ਹਵੇਲੀ।
ਮਿਲਦੇ ਆ ਹੁਣ ਅੰਦਰ ਜਾ ਕੇ।
ਜਿੰਨੇ ਸਾਧਨੀ ਤੇ ਬੈਠੀ ਮਿਲਣਗੇ ਜੀ।
ਆ
ਲਓ ਜੀ ਕਹਿੰਦੇ ਮਿੱਤਰੋ ਬੱਲੇ ਬੱਲੇ ਹੋ ਗਈ ਹੈ ਜੀ ਅੱਜ।
ਤੇਲ ਲਿਖਿਆ, ਪਹੁੰਚ ਗਏ ਬਾਬੇ।
ਲੋ ਵੀ ਮਿੱਤਰੋ ਮਿਸ਼ਨ ਪੂਰਾ ਹੋ ਗਿਆ ਜੀ ਆਪਣਾ ਅੱਜ।
ਬਸ ਕੱਟ ਕੇ ਕਰ ਆ ਜਾ।
ਮੋਦੀ ਲੈ ਲਿਆ ਜੀ ਆਪਾਂ ਨੇ ਤਾਂ।
ਕੌਣ? ਜੋਨੀ।
ਜੋਨੀ।
ਆ ਜਾ ਆ ਜਾ।
ਕੈਨੇਡਾ ਵਾਲਾ ਮੁੰਡਾ ਆਪਣਾ ਹੈ। ਆ ਜਾਓ।
ਚਾਚਾ ਜੀ ਨੇ ਸ਼ੌਂਕ ਨਾਲ ਕਬੂਤਰ ਰੱਖੇ ਹੋਏ ਨੇ ਇੱਧਰ। ਸਰੌਦ ਪਿੰਡਾ ਬਾਈ, ਜੇ ਬਾਜੀ ਬੂਜੀ ਤੇ ਛੱਡਣੇ ਹੋਣਗੇ ਦੱਸ ਦਿਓ। ਸ਼ੌਂਕ ਆ ਪੂਰਾ ਕਬੂਤਰਾਂ ਦਾ ਆਪਾਂ ਨੂੰ।
ਪਤਾ ਜੀ ਕੁੱਤਾ ਲਿਆਂਦਾ ਪੱਗ ਉਹਨੂੰ ਫੜ ਧੱਕੇ ਨਾਲ ਫੜ ਫੜ ਕੇ ਉੱਤੇ ਅੰਦਰ ਆ ਜਾ, ਚੱਲ ਇੱਧਰ ਆ, ਅੰਦਰ ਆ ਜਾ।
ਰਾਣੀਆਂ ਦਿਖਾ
ਘਰ ਵਾਲੇ ਕੰਮ ਲੱਗ ਗਿਆ ਉਰੇ ਵੀ ਕਰਨ ਨਾ।
ਇੱਧਰ, ਰਾਣੀਆਂ ਦਿਖਾ ਦਿਓ ਆਪਣੀਆਂ। ਰਾਣੀਆਂ ਖੜੀਆਂ ਨੀਚੇ।
ਲਓ ਬਾਬਿਓ, ਪਹੁੰਚੇ ਹੋਏ ਆ ਅੱਜ ਰੱਬ ਦੀਆਂ ਜੜ੍ਹਾਂ 'ਚ ਖੜੀਆਂ ਨੇ।
ਮਾਹੌਲ ਇੱਕ ਨੰਬਰ ਆ ਪੂਰਾ।
ਮਾਹੌਲ ਇੱਕ ਨੰਬਰ ਆ। ਕਬੂਤਰ ਘੱਟੋ ਘੱਟ 100 ਹੋਊਗਾ ਰੱਖਿਆ ਹੋਇਆ ਚਾਚੇ ਹੁਣੀਆਂ ਦਾ ਹਨਾ। ਨਾਲ ਚਾਚਾ ਪੁਲਿਸ 'ਚ ਆ, ਨਾਲ ਹੀ ਕਬੂਤਰਾਂ ਦਾ ਕੰਮ। ਇੱਧਰ ਦੇਖੋ ਕੋਠੇ ਦੀ ਆੜੂ, ਸ਼ਿਮਲਾ ਮਿਰਚ, ਨਿੰਬੂ, ਸਾਰਾ ਕਾਸੇ ਦੇ ਬੂਟੇ ਕੋਠੇ ਦੀ ਲਾ ਰੱਖੇ ਨੇ। ਘੈਂਟ ਗੱਲਬਾਤ ਆ ਬਾਈ, ਜੀ ਲੱਗ ਗਿਆ ਇੱਥੇ ਆ ਕੇ। ਆਵਾਂਗੇ ਦੁਬਾਰੇ ਰਹਿਣ ਆਵਾਂਗੇ ਇੱਕ ਦਿਨ। ਓਏ ਆ ਜਾ ਖਸਮਾ, ਇੱਧਰ ਆ ਜਾ ਪੁੱਤ, ਆ ਜਾ, ਬਹੁਤ ਸਿਆਣਾ ਮੇਰਾ ਪੁੱਤ। ਫਿਰ ਬੱਬੂ ਲੈ ਆਊਂ ਮੈਂ, ਕਬੂਤਰ ਲੈ ਆਊਂ, ਦੰਦੀ ਵੱਢੂ। ਆ ਜਾ ਅੰਦਰ ਆ ਜਾ, ਆ ਜਾ। ਚਲੋ ਜੀ। ਹਾਂਜੀ, ਅੱਜ ਤਾਂ ਸਾਰਾ ਦਿਨ ਰਿਸ਼ਤੇਦਾਰਾਂ ਦੇ ਨਾਂ ਆ ਹਨਾ। ਮੈਨੂੰ ਐਸੀ ਮਾਂ ਚੱਲ ਇੱਕ ਚੀਜ਼ ਲੈਣੀ ਸੀ ਉਹ ਲੈ ਕੇ ਆਵਾਂਗੇ, ਪਰ ਨਹੀਂ, ਇੱਕ ਰਿਸ਼ਤੇਦਾਰੀ ਭੁਗਤਾਤੀ, ਦੂਜੀ 'ਚ ਚੱਲੇ ਆ।
ਫੋਨ ਆ ਗਿਆ।
500-500 ਦਿਹਾੜੀ ਪਾ ਲਿਆ ਏ। ਤੇ ਹੁਣ ਦੂਜੇ ਪਾਸੇ ਚੱਲੇ ਆ, ਸ਼ਾਮੀ ਜਿੰਮ ਮਿਲਾਂਗੇ। ਅੱਜ ਦਾ ਵਲੌਗ ਤਾਂ ਐਵੇਂ ਹੀ ਚੱਲੂਗਾ, ਬਾਕੀ ਦੇਖੋ ਸ਼ਾਮ ਨੂੰ ਹੋ ਵੀ ਸਕਦਾ ਕੁਛ ਇੰਟਰਸਟਿੰਗ ਵੀ ਹੋਊਗਾ।
ਬਣੇ ਰਹੋ ਵਲੋਗ ਨਾਲ।
ਘਰੇ ਪਹੁੰਚੀਏ ਇੱਕ ਵਾਰ ਤੇ ਮਿਲਦੇ ਆ। ਚਲੋ ਫਿਰ ਪਹੁੰਚ ਚੁੱਕੇ ਆਂਗੇ ਨੈਕਸਟ ਮੰਜ਼ਿਲ ਤੇ, ਡੈਸਟੀਨੀ ਤੇ ਪਹੁੰਚੀਆਂ ਹੋਈਆਂ ਨੇ ਸੰਗਤਾਂ ਬੱਬਣਪੁਰ।
ਸਵਾਗਤ ਲਈ ਮੁੰਡੇ ਖੜੇ ਨੇ ਬਾਹਰ।
ਕਾਲੀਆਂ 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 ਗੱਡੀਆਂ ਲੈ ਕੇ।
ਸੰਗਤ ਜੀ, ਇਹ ਹੈ ਪਿਟਬੁਲ। ਨਾ
ਆ ਕੀ ਕਰਦਾ, ਆ ਕੀ ਕਰਦਾ? ਬਸ ਰਸਤੇ 'ਚ ਲੈ ਲਾਂਗੇ ਪੁੱਤ, ਬਸ ਬਸ, ਨਹੀਂ ਨਹੀਂ ਬਹੁਤ ਹੋ ਗਏ, ਐ ਨਾ ਕਰ ਤੂੰ ਤਾਂ ਗਲਤ ਜੇਬਾਂ 'ਚ। ਮੁੜ ਕੇ ਅਸੀਂ ਦੁਬਾਰੇ ਫੇਰ ਘਰੇ ਆ ਕੇ ਬਿਸਕੁਟ ਚੱਕ ਲਏ ਰਿਸ਼ਤੇਦਾਰਾਂ ਦੇ ਜੇਬਾਂ 'ਚ ਪਾ ਕੇ। ਹਾਂਜੀ ਬਾਬਿਓ, ਜਿੰਮ ਨੂੰ ਚੱਲੇ ਆਂਗੇ।
ਕਾਹਲੀ ਕਾਹਲੀ 'ਚ ਬਸ ਥੋੜਾ ਜਿਹਾ ਵਲੌਗ ਬਣਿਆ ਨਹੀਂ ਹੈਗਾ। ਇੱਕ ਘਰੇ ਸਹੁਰੇ ਆ ਗਏ ਸੀਗੇ ਆਪਣੇ। ਹੁਣ ਜਾ ਰਹੇ ਆ ਚੇਂਜ ਕਰਕੇ ਜਿਮ ਨੂੰ। ਤੇ ਅੱਜ ਇਕੱਲਾ ਹੀ ਸੀਗਾ ਮੈਂ, ਤੇ ਹੁਣ ਮੇਰੇ ਚੇਤੇ ਆਇਆ, ਮੈਂ ਕਿਹਾ ਚੱਲ ਬਲੌਗ ਬਣਾ ਲਈਏ ਤੇ ਜਾ ਕੇ ਮਿਲਦੇ ਆ ਫਿਰ ਜਿਮ 'ਚ ਸਾਰਿਆਂ ਨੂੰ। ਜਿਮ ਪਹੁੰਚ ਚੁੱਕੇ ਆ, ਬੰਦੇ ਆਪਣੇ ਦਿਖ ਨਹੀਂ ਰਹੇ ਭੈਣ ਚੋ ਕਿੱਥੇ ਫਿਰਦੇ ਨੇਗੇ। ਪੰਡਤ ਜੀ ਅੱਜ ਪਿੰਡ ਚੱਲ ਗਏ, ਇੱਧਰ ਖਾਲੀ ਪਿਆ, ਅੰਦਰ ਚੱਲ ਕੇ ਦੇਖਦੇ ਆ, ਅੰਗੂਠਾ ਲੱਗੂਗਾ। ਡਨ। ਕਹਿੰਦੇ ਸਾਡਾ ਬਲੌਗ ਬਣਾ, ਅਸੀਂ ਦੁਬਾਰੇ ਆ ਉੱਥੋਂ ਬਾਹਰੋਂ। ਇਹ ਕੋਚ ਸਾਹਿਬ ਨੇ ਸਾਡੇ ਇਹਨਾਂ ਦਾ ਬਣਾ ਲਿਆ ਸੀ। ਹਾਂ ਅੱਛਾ, ਉੱਥੋਂ ਆਵਾਂ ਦੁਬਾਰੇ? ਕਹਿੰਦੇ ਦੁਬਾਰੇ ਆ ਅੰਦਰ। ਚੱਲ ਠੀਕ ਹੈ, ਦੁਬਾਰੇ ਆ ਗਿਆ ਮੈਂ। ਇਹਦਾ ਭੈਣ ਦਾ ਲੁਕਣ ਮੀਚੀ ਵਾਲਾ ਕੰਮ ਕਰਤਾ ਮੁੰਡਿਆਂ ਨੇ। ਆ ਜਾ ਓਏ। ਆਓ ਜੀ, ਕੀ ਹਾਲ ਹੈ? ਹੋਰ ਠੀਕ ਹੋ ਜੀ? ਹੋਰ ਠੀਕ ਹੋ? ਵਧੀਆ। ਹੁਣ ਖੁਸ਼ ਆ? ਲੇਟ ਮੈਂ ਗਿਆ ਹੋਇਆ ਸੀਗਾ ਰਿਸ਼ਤੇਦਾਰੀ ਚ, ਸਹੁਰਿਆਂ ਨਾਲ ਗਿਆ ਸੀ।
ਮੈਂ ਨਾ ਆਪੇ ਸਕਰੀਨਸ਼ਾਟ ਲੈ ਲਊਂਗਾ।
ਲੈ ਪੂਰਾ ਆ ਰਿਹਾ।
ਐਂ ਸਾਡੀ ਫੋਟੋ ਦੇ ਅਸੀਂ ਸਕਰੀਨਸ਼ਾਟ ਲੈ ਲਾਂਗੇ।
ਹਾਂ ਚੱਕ ਪਿੱਛੇ ਤੇਰਾ ਹੋ ਵੀ ਆਈ ਜਾਂਦਾ ਓਏ।
ਕੀ ਆ ਯਾਰ?
ਹੋਲ ਹੋਲਕ ਹੋਗਨ।
ਮੂੰਹ ਬੜਾ ਛੋਟਾ ਕਰਦੀ ਭਾਈ ਬਣ ਕੇ।
ਓਏ ਕੱਲ ਵਾਲੀ ਉਹ ਗੱਲ ਨਹੀਂ ਬੋਲੀ ਦੀ, ਕਹਿੰਦਾ ਹੈਗਾ ਨਾ ਐਡੇ ਮੂੰਹ ਵਾਲੀ ਲਾਸ਼ ਆਊ।
ਕਹਿੰਦਾ ਸਾਲੀ ਪਾਣੀ 'ਚ ਬੋਲੀ ਤਾਂ ਹੋਰ ਵੀ ਮੋਟੀ ਹੋ ਜੂਗੀ।
ਹਾਂ ਹੱਸ ਚੱਲ ਅੱਜ ਘੱਟ ਲਾਵਾਂਗੇ ਤਵਾ ਤੇਰੇ ਤੇ। ਘਰੇ ਦਿਖਾਉਣਾ ਹੁੰਦਾ ਬਲੌਗ ਇਹਨੇ ਯਾਰ, ਫਿਰ ਵਿੱਚ ਕੰਮ ਇਹਦਾ ਬਾਹਲਾ ਕਰ ਦਿੰਦੇ ਨੇ। ਹੋ ਕਿਵੇਂ ਕਰਨਾ?
ਬਈ ਅਸੀਂ ਸੌਂ ਲੱਗੇ ਗਾਲਾਂ ਤੇ ਬਹੁਤ ਕੰਟਰੋਲ ਕੀਤਾ ਕੱਲ।
ਮੈਂ ਵੀ ਕਰਿਆ ਇੱਕ ਤਾਂ, ਫਿਰ ਅੱਜ ਵੀ ਨਿਕਲ ਗਈ ਇੱਕ ਤਾਂ।
ਤੁਸੀਂ ਤਾਂ ਕੱਢ ਸੀ ਇੱਕ ਗਾਲ।
ਚੱਲ ਅੱਜ ਨਹੀਂ, ਅੱਜ ਕੰਟਰੋਲ ਹੋ, ਇਸ ਤੋਂ ਬਾਅਦ ਨਹੀਂ ਕੱਢਦੇ।
ਨਾ ਕੱਲ ਉਹਦੀ ਤਾਂ ਚੰਗੀ ਕਰੀ ਆ, ਉਹਦੀ ਭੈਣ ਚੋ ਰੂੜੀ ਤੇ ਸਿੱਟਦੀ ਉਹਦੀ ਉਹ। ਉਹ ਹਾਂ ਲੈ ਉਹਦੀ ਪੈਂਟ ਰੂੜੀ ਤੇ ਸਿੱਟਦੀ।
ਉਹ ਤਾਂ ਸ਼ੁਕਰ ਕਰ ਉਹੀ ਰੂੜੀ ਤੇ ਸਿੱਟੀ ਆ, ਉਹ ਵੀ ਸਿੱਟਣਾ ਸੀ ਤਾਂ ਚੱਕ ਕੇ ਪੈਂਦਾ ਉਦੋਂ। ਬਸ ਮੈਨੂੰ ਨਾ ਪੋਟੀ ਦਾ ਜ਼ੋਰ ਪੈ ਗਿਆ, ਮੈਂ ਛੇਤੀ ਛੇਤੀ ਘਰੇ ਚੱਲ, ਨਹੀਂ ਉਹਨੂੰ ਚੱਕ ਕੇ ਰੂੜੀ ਤੇ ਸਿੱਟਦੇ ਸੀ। ਚੱਲ ਆਈਏ ਜਿੰਮ। ਕੀ ਲਾਉਣੇ ਹੋ?
ਅਸੀਂ ਛਾਤੀ ਜੀ ਲਾਈ ਜਾਂਦੇ ਆਜੋ ਫਿਰ ਅਸੀਂ
ਛਾਤੀ ਲਾਉਣੇ ਹੋ? ਮੈਂ ਵੀ ਲਾ ਲੈਣਾ ਯਾਰ। ਪ੍ਰੀ ਵਰਕਆਊਟ ਘਰੋਂ ਹੀ ਪਿਆ ਆ।
ਬਸ ਆਜੋ ਫਿਰ ਆਜੋ।
ਇਹ ਮੂੰਹ ਚੈੱਕ ਕਰਿਓ, ਮੂੰਹ ਚੈੱਕ ਕਰਿਓ ਮੂੰਹ।
ਛੱਡ ਦੇ।
ਚੱਲ ਜੈ ਹਨੂਮਾਨ। ਆ ਭੈਣ ਦਾ ਹਨੂਮਾਨ ਹੀ ਬਣ ਚੱਲੀ। ਜੈ ਹਨੂਮਾਨ ਗਿਆਨ ਗੁਣ ਸਾਗਰ। ਉਹ ਤੀਰ ਜਾ ਕਿਵੇਂ ਪਈ ਜਾਂਦਾ ਅੱਖਾਂ 'ਚ?
ਛੱਡ ਦੇ, ਮੈਂ ਗਾਣੇ ਛੱਡ ਦੇ, ਆਪੇ ਜਾਊਗਾ।
ਅਰੇ ਤੀਰ
ਗੋਨੀ ਬਾਈ ਨੂੰ ਦੇਖ ਕੇ ਕਹਿੰਦਾ ਮੈਂ ਵੀ ਆਹੀ ਸੈੱਟ ਲਾਉਂਦਾ ਹੈ ਓਏ।
ਇਹ ਸੰਤ ਐਸੀ ਡੰਡ ਲਾਉਂਗੇ। ਲੈ।
ਅਬੇ ਜਿੰਮ ਹਾਰਡ ਲੱਗੀ ਜਾਂਦੀ ਆ, ਸਿਰਾ ਕਰਾਦਾ ਭੈਣ ਚੋ। ਕੀੜੇ ਲੜੀ ਜਾਂਦੇ ਨੇ ਪ੍ਰੀ ਵਰਕਆਊਟ ਨਾਲ। ਭੈਣ ਦਾ ਮੇਰੇ ਬੰਦੇ ਖੋ ਗਏ ਬੰਦੇ, ਆਹ ਫਿਰਦੇ ਨੇ ਝੋਟੇ ਨੇ। 911 ਆ ਲੈ, ਚੱਲ ਚੱਲ ਕਰਾਂ ਚੱਲ।
911 ਕਹਿ, 911 ਕਹੀਂ ਇੱਕ ਵਾਰੀ
65 ਬਾਈ, 65 ਬਾਈ, ਇੱਕ ਹੋਰ ਪਾ ਦੋ 10 ਕਿਲੋ ਵਾਲੀ ਓਏ। ਦੇਖੀ ਹੁਣ ਕਿਰਾਂ ਇਹ ਚੱਕ ਮਿੱਤਰਾ, ਬੱਲੇ ਬੱਲੇ। ਹਾਂ, ਹੌਸਲਾ ਅਫਜ਼ਾਈ ਕਰੋ ਤਾੜੀਆਂ ਮਾਰ ਕੇ।
ਵਾਹ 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 ਵਾਹ, 11
Good good, one more, one more.
ਵਾਹ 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 ਵਾਹ, ਵੈਰੀ ਨਾਈਸ।
ਓ ਹੋ, ਗੁੱਡ ਗੁੱਡ। ਇੱਕ ਹੋਰ ਲਾ ਦੇ, ਇੱਕ ਮੇਰੇ ਨਾਲ ਦੀ, ਗੁਰੀ ਦੇ ਨਾਲ ਦੀ।
ਹੁਣ ਦੇ ਆਪਣੇ ਘਰ ਵਾਲੀ ਦੇ ਨਾਂ ਦੇ।
ਆਹ, ਝੋਟਾ ਬਾਈ ਝੋਟਾ, ਮੰਨ ਗਏ। ਤਾੜੀਆਂ ਲਾਓ ਯਾਰ, ਐਪਰੀਸ਼ੀਏਟ ਕਰੋ ਮੁੰਡੇ ਨੂੰ। ਵਾਹ ਵਾਹ ਵਾਹ, ਸਿਰਾ ਕਰਾਤਾ ਬਾਈ। ਹੁਣ ਇਹਦੀ ਵਾਰੀ ਆ। ਸਾਡਾ ਬੰਦਾ ਖੋ ਗਿਆ ਇੱਕ, ਲੱਭਦੇ ਉਹਨੂੰ, ਮੁੰਡੀ ਮਾਰਦਾ ਉਹ ਖੜਾ ਇੱਥੇ ਕਿਤੇ। ਖੜ ਜੋ ਖੜ ਜੋ, ਹੈਗਾ ਉਹ ਹੈਗਾ।
ਵੀਡੀਓ ਕਾਲ ਤੇ, ਵੀਡੀਓ ਕਾਲ।
ਲਓ ਜੀ, ਵੀਡੀਓ ਕਾਲ ਤੇ ਲੱਗਾ ਹੋਇਆ, ਫੜ ਲਿਆ। ਆ ਜਾ ਆ ਜਾ, ਫੜਿਆ ਗਿਆ, ਆ ਜਾ। ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ ਹੀ।
ਇਹ ਜਾਂਦਾ ਹੀ ਵੀਡੀਓ ਕਾਲ ਤੇ ਲੱਗਿਆ ਜੀ।
ਸੱਜੇ ਹੋ ਕੇ ਖੱਬੇ ਹੋ ਜੀ, ਫੇਰ ਖੱਬੇ ਤੋਂ ਸੱਜੇ ਹੋ ਜੀ। ਆ ਜਾ ਮੁੜਿਆ ਵੀਰ, ਹੁਣ ਤਾਂ ਫੜਿਆ ਗਿਆ।
ਆ ਜਾ ਯਾਰ, ਹੁਣ ਤਾਂ ਮੁੰਡਾ ਕੋਈ ਫਾਇਦਾ ਤਾਂ ਨਹੀਂ।
ਅਸੀਂ ਭੈਣ ਦਾ ਜਿੰਮ ਗਾਹ ਛੱਡੀ ਵੀ ਬੰਦਾ ਕਿੱਥੇ ਆ ਬੰਦਾ ਭੈਣ ਦਾ।
ਅਸੀਂ ਕਹਦੇ ਉੱਪਰ ਪਾਇਆ ਕਰੀਏ, ਕਦੇ ਨੀਚੇ ਆਇਆ ਕਰੀਏ।
ਮੈਨੂੰ ਮਾਣ ਤੀ ਇਹਦੇ ਤੇ। ਆ ਗਲੀ ਵਾਲੇ ਆ ਦੇਖ ਲਓ, ਗਲੀ ਵਾਲੇ ਨੇ ਕਿੰਨੇ ਵਾਰੀ ਕਿਹਾ ਬਾਈ ਪਰਾਂ ਲਾਇਆ ਕਰੋ।
ਇਹਦੇ ਪੂਰਾ ਮਾਣ ਸੀਗਾ।
ਦੱਸ ਗਲੀ ਵਾਲੇ ਕਿੱਥੋਂ ਲੰਘਣ ਵਿਚਾਰੇ ਯਾਰ। ਆ ਮੋਟਰ ਤੇਰਾ?
ਨਾਲੇ ਕ੍ਰਿਸ਼ ਦਾ ਇਹਨੂੰ
ਅੱਛਾ, ਕ੍ਰਿਸ਼ ਵੀ ਸਾਡੀ ਜਿੰਮ ਚ ਆਉਂਦਾ ਬਾਈ, ਰਿਤਿਕ ਰੋਸ਼ਨ। ਆ ਜਾ ਆ ਜਾ।
ਉਹਨੂੰ ਪੱਕਾ ਮਾਣ ਸੀ ਇਹਦੇ ਤੇ।
ਕੀ ਬਾਹਰੋਂ ਭਾਈ ਦਾ ਫੋਨ ਆਇਆ ਹੋਇਆ? ਅੱਛਾ, ਇਹਦਾ ਭਾਈ ਗਿਆ ਹੋਇਆ ਬਾਹਰੇ, ਭੈਣ ਭਾਈ ਦੋਨੇ ਗਏ ਹੋਏ ਨੇ।
ਬਾਈ ਫਿਰ ਮੈਂ ਕੱਟ ਕੇ ਲਾਉਣਾ ਜੀ।
ਹਾਂ ਚਲੋ ਕੋਈ ਨਹੀਂ।
ਚੱਲ ਕੋਈ ਨਹੀਂ, ਕਰ ਲਾ। ਅਸੀਂ ਤਾਂ ਬਾਈ, ਅਸੀਂ ਤਾਂ ਸੈੱਟ ਲਾਉਣੇ ਆ, ਸੈੱਟ ਲਾਉਣੇ ਆ ਅਸੀਂ ਤਾਂ।
ਅਸਲ ਇਹਦੀ ਗੱਲ ਵੀਰੇ ਗਲਤ ਆ ਗਈ। ਜਿੰਮ ਦੀ ਫੀਸ ਇਹ ਆਪਣੀ ਮੰਮਾ ਤੋਂ ਭਰਵਾਉਂਦਾ ਹੈਗਾ, ਇੱਥੇ ਆ ਕੇ ਜਿੰਮ ਨਹੀਂ ਲਾਉਂਦਾ, ਇਹ ਵਾਸਤੇ ਗਲਤ ਗੱਲ ਹੈ। ਇਧਰ ਨੂੰ ਕਰ ਮਾੜਾ ਜਿਹਾ।
ਤੁਸੀਂ, ਮੈਂ ਵੱਡੇ ਭਾਈ ਦਾ ਫੋਨ ਆਇਆ, ਮੇਰਾ ਭਾਈ ਕੈਨੇਡਾ ਰਹਿੰਦਾ।
ਹਾਂ ਬਾਈ, ਗਿਆ ਹੋਇਆ ਉਹ ਤਾਂ ਮੰਨ ਲੈਂਦੇ, ਸਹੀ ਗੱਲ।
ਮੰਨ ਲੈਣਾ, ਮੰਨ ਲੈ।
ਪਰ ਇਹ ਤਾਂ ਲੱਭਣੀ ਆਈ ਦੀ ਮਾਂ ਕਿਤੇ ਬੰਦਾ ਬਹਿੰਦਾ ਕਿਤੇ ਬੱਸ ਬੁੱਸ ਥੱਲੇ ਆ ਜੇ।
ਸੌਰੀ, ਉੱਥੇ ਦੁਬਈ ਰਹਿੰਦਾ ਮੇਰਾ ਭਾਈ ਤਾਂ, ਕੁਲਦੀਪ।
ਓਕੇ
ਬਦਲ ਗਏ ਬਿਆਨ, ਬਦਲ ਗਏ।
ਨਹੀਂ, ਪਰ ਦੋ ਰਹਿੰਦੇ ਨੇ ਨਾ, ਮੰਨ ਗਏ ਨਾ?
ਠੀਕ ਹੈ, ਠੀਕ ਹੈ, ਮੰਨ ਗਏ, ਮੰਨ ਗਏ ਬਾਈ, ਕੋਈ ਨਹੀਂ। ਜਿੰਨਾ ਤੇਰਾ ਸਟੈਮਿਨਾ ਉਨਾ ਕੁੱਟ ਲਾ, ਉਦੋਂ ਬਾਅਦ ਚ ਮੇਰੀ ਵਾਰੀ ਹੈ। 1 2 3 ਗੋ। ਗੁੱਡ ਗੁੱਡ, ਵਾਹ ਸਿਰਾ ਕੋਕਾ ਲਾਦਾ ਬੁੱਢਿਆ, ਗਲਤ ਪਾਸਾ ਕੁੱਟ ਗਿਆ, ਮੁੜਨ ਦਿਆ ਕਰ ਉਹਨੂੰ।
ਕੋਕਾ ਲੱਗ ਗਿਆ
ਹਾਂ ਵਾਹ ਵਾਹ, ਮੁੱਕੀ ਭੈੜੀ, ਉਹ ਲਵੇ ਜਾਦੇ ਆ ਗਈ ਤੀ। ਉਹ ਚੱਲ ਹੁਣ ਮੇਰੀ ਵਾਰੀ। ਲੱਗੀ ਬਾਬੇ ਜਿੰਮ,
ਓਕਾ ਜੀ ਓਕਾ।
ਚੱਲਦੇ ਆ ਘਰਾਂ ਨੂੰ। ਹਾਲੇ ਬੰਦੇ ਸਾਰੀ ਖੇਡਣ ਲੱਗ ਗਏ ਹੁਣ, ਪਤਾ ਨਹੀਂ ਕਿੱਧਰ ਦੋਨੀ ਰਹਿ ਗਏ ਅੱਜ ਅਸੀਂ, ਮੈਂ ਤੇ ਗੋਨੀ।
ਤੇ ਸਾਰੀ ਛੁੱਟੀ ਤੇ ਨੇ।
ਗੌਰਵ ਆਇਆ ਨਹੀਂ, ਰੋਹਿਤ ਨੂੰ ਕੰਮ ਹੋ ਗਿਆ।
ਉਹ ਭੱਜ ਲਿਆ ਬਾਬਾ ਬੰਦਾ।
ਇੱਕ ਭੈਣ ਦਾ ਖਸਮ ਆ ਫਿਰਦਾ ਇੱਥੇ ਯਾਰ, ਕੀ ਕਹੀਏ ਫੇਰ ਕਹਿੰਦੇ ਨੇ ਗਾਲਾਂ ਕੱਢਦਾ, ਗਾਲਾਂ ਕੱਢਦਾ।
ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਹਜੇ ਭਾਈ ਨੇ ਕੱਟਿਆ ਨਹੀਂ ਫੋਨ ਤੇਰਾ।
ਫੋਨ ਕੱਢ, ਫੋਨ ਖੋਲ ਵੀਰੇ, ਫੋਨ ਖੋਲ।
ਲਾ ਲਈ ਜਿੰਮ।
ਜਿੰਮ ਤਾਂ ਲੱਗ ਗਈ ਬਾਬੇ,
ਸਾਲਾ ਸਾਡੇ ਬੰਦੇ ਨਹੀਂ ਆਏ ਨਾਲ ਦੇ।
ਕੀ ਲਾਇਆ ਅੱਜ ਫਿਰ?
ਅੱਜ ਚੈਸਟ ਲਾਈ ਆ।
ਅੱਜ ਤੁਸੀਂ ਦੋ ਹੀ ਰਹਿ ਗਏ।
ਓ ਯਾਰ ਬੰਦੇ ਨਹੀਂ ਆਏ।
ਦੋ ਅਸੀਂ ਸੀਗੇ, ਤੀਜਾ ਤੂੰ ਬਾਹਰੇ ਬੈਠਾ ਸੀ, ਰੋਹਿਤ ਆਇਆ ਨਹੀਂ।
ਤੇਰੇ ਪੱਲੇ ਕੱਲੀਆਂ ਗੱਲਾਂ ਰਹਿ ਗਈਆਂ ਹੁਣ।
ਉਹ ਨਾ ਨਾ ਬਣਿਆ ਨਹੀਂ, ਬਣ ਟੇਢਾ ਕਰਤਾ ਤਾਂ ਨਹੀਂ ਕਰਦਾ।
ਜਮੇ ਨਹੀਂ ਬਣਿਆ।
ਚਲ ਆਪਾਂ ਕੱਟ ਦਿਓ ਉਹਨੂੰ।
ਗੌਰਵ ਕੰਮ ਤੇ ਆ,
ਅੱਛਾ, ਬਾਕੀ ਦੋ ਬੰਦੇ ਤਾਂ ਅੰਦਰ ਹੀ ਨੇ।
ਦੋ ਬੰਦੇ ਅੰਦਰ ਦੋ ਪੇਟ ਸੈੱਟ ਲਾ ਰਹੇ ਨੇ।
ਦੋ ਬੰਦੇ
ਪੇਟ ਸੈੱਟ।
ਹਾਂ ਹੁਣ ਪਿੰਡ ਨੂੰ ਜਾਵਾਂਗੇ, ਐਡੀਟਰ ਨੂੰ ਲੱਭਾਂਗੇ, ਸਾਡੇ ਲਵਲੀ ਕੋਚ ਨੂੰ, ਐਡੀਟਰ ਉਹ ਐਡਿਟ ਕਰਕੇ
ਹਾਂ, ਅੱਜ ਮੇਰੇ ਖਿਆਲ ਨਾਲ ਲੇਟ ਨਹੀਂ ਹੋ ਗਏ ਅੱਜ।
ਸਾਹਿਬ ਅੱਗੇ ਹੋਣਗੇ।
ਮੈਂ ਕਹਿੰਦਾ ਲੇਟ ਹੋ ਗਏ ਬਲੌਗ ਪਾਉਣ ਨੂੰ।
ਬਲੌਗ। ਹਾਂ ਅੱਜ ਮੈਂ ਗਿਆ ਹੋਇਆ ਸੀ ਯਾਰ, ਅੱਜ ਰਿਸ਼ਤੇਦਾਰੀ 'ਚ ਗਏ ਹੋਏ ਸੀਗੇ, ਉੱਥੇ ਵੀ ਕੱਢ
ਅੱਛਾ
ਜਾ ਜੋ ਹੁਣ ਕੰਮ
ਕੇ ਲਿਆਇਆ ਬਲੌਗ ਤਾਂ।
ਬਈ, ਉਹ ਕਿਵੇਂ ਜੇ ਫੜ ਦਿੰਦੇ ਨੇ ਸੱਚੀ ਫੋਨ? ਮੈਂ ਐਂ ਜੇ ਕਰਕੇ ਉਰੋਂ ਫੜ ਕੇ।
ਹਾਂ ਹਾਂ ਐ ਕਮਾਲ ਆ ਇਹ, ਤੇਰਾ ਮੂੰਹ ਪੂਰਾ ਨਹੀਂ ਆਉਣਾ ਨਾ, ਗੱਲ ਤਾਂ ਐ ਆ, ਟੇਢਾ ਗਿਆ ਫੇਰ ਟੇਢਾ ਕਰਤਾ ਫੋਨ ਤਾਂ, ਤੇਰਾ ਮੂੰਹ ਨਹੀਂ ਪੂਰਾ ਆਉਣਾ ਪੁੱਤ।
ਗੱਲ ਤਾਂ ਚੱਕਰ ਪਤਾ ਕੀ ਆ
ਆ ਦੇਖ ਆ ਗਿਆ, ਹੁਣ ਆ ਗਿਆ ਦੂਰ ਹੋ ਕੇ, ਉਹ ਨਹੀਂ ਨਾ ਆਉਂਦਾ ਪੰਗਾ।
ਬਈ, ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸਾਂ, ਗੱਲ ਨੋਟ ਕਰਨ ਵਾਲੀ ਆ।
ਹਾਂ ਗਾਲ ਨਾ ਕੱਢਿਓ।
ਬਾ ਗਾਲ ਕੋਈ ਨਹੀਂ ਕੱਢਦਾ, ਗਲਤ ਗੱਲ ਵੀ ਨਹੀਂ ਕਹਿੰਦੇ।
ਹਾਂ ਕੋਈ ਨਹੀਂ ਕਹਿੰਦੇ ਤੈਨੂੰ ਮਰਨ,
ਇਹ ਕੱਲ ਵੀ ਆਈ ਹੋਲੀ ਚ, ਅੱਜ ਵੀ ਆਈ ਹੋਲੀ ਚ, ਮਤਲਬ ਇਹ ਸਾਲਾ ਕੱਲ ਦਾ ਨਹਾਇਆ ਨਹੀਂ ਇਹ।
ਹੋ ਹੋ, ਤੈਨੂੰ ਕਿਵੇਂ ਪਤਾ ਲੱਗ ਗਿਆ ਮੈਂ ਨਹਾਇਆ ਨਹੀਂ ਹੈਗਾ?
ਮੈਨੂੰ ਤੇਰੇ ਕੱਪੜਿਆਂ ਤੋਂ ਪਤਾ ਲੱਗ ਗਿਆ।
ਕੱਪੜਿਆਂ ਤੋਂ ਆਈ ਆ ਬਈ, ਮੈਂ ਨਹਾਉਂਦਾ ਨਹੀਂ ਹੈਗਾ।
ਹਾਂ
ਪਾਣੀ ਵੇਸਟ ਨਹੀਂ ਕਰਦੇ ਨਾ ਇਹ ਬਿੱਲ ਆਉਂਦਾ ਗਾ।
ਇਹ ਮਤਲਬ ਇਹ ਪਾਣੀ ਲੱਗਦਾ ਕਿੰਨਾ ਹੋਊਗਾ, ਐ ਪੁੱਛੇ ਨੂੰ ਪਾਣੀ ਕਿੰਨਾ ਲੱਗਦਾ।
ਦੋ ਬਾਲਟੀਆਂ ਦੇ ਮੂੰਹ ਤੇ ਲੱਗ ਜਾਂਦੀਆਂ, ਦੋ ਬਾਲਟੀਆਂ ਤਾਂ ਮੂੰਹ ਤੇ ਲੱਗ ਜਾਂਦੀਆਂ ਨੇ ਇਹਦੇ।
ਮੈਂ ਕਹਿੰਦਾ ਆਪਾਂ ਬਲੌਗ ਬੰਦ ਨਾ ਕਰ ਦਈਏ। ਦੋ ਬਾਲਟੀਆਂ ਇਹਦੇ ਮੂੰਹ ਤੇ ਲੱਗਦੀਆਂ ਨੇ।
ਤੇ ਦੂਜੀ ਗੱਲ, ਜਦ ਨੂੰ ਪਾਣੀ ਨੀਚੇ ਜਾਂਦਾ, ਜਦ ਨੂੰ ਤਾਂ ਮੈਂ ਤੀਜੀ ਚੌਥੀ ਬਾਲਟੀ ਸ਼ੁਰੂ ਹੋ ਜਾਂਦੀ ਆ।
ਇਹ ਕੱਲ ਨਾ ਜਿੰਮ ਪਾ ਕੇ ਨਹੀਂ ਆਏ, ਨਵੀਂ ਸ਼ਰਟ ਨਾ, ਤਾਂ ਕਰਕੇ ਫਿਰ
ਇਹਨਾਂ ਦੇ ਘਰ ਕੰਨੀ ਤਾਂ ਹੀ ਤਾਂ ਵੀਰੇ ਬਾਰਡਰ ਬਾਕਸ ਨਹੀਂ ਲੱਗ ਰਿਹਾ। ਪਾਣੀ ਦਾ
ਪਾਣੀ ਤਾਂ ਸਾਰਾ ਇਹੀ ਪੀ
ਇਹ
ਟੈਂਕੀ ਵੱਡੀ ਕਰਕੇ ਤਾਂ ਹੀ
ਜਾਂਦਾ
ਮੈਲੇ ਨਹੀਂ ਹੋਈ ਸੀ ਕੱਲ, ਆਪਾਂ ਕੱਲੇ ਭੋਰ ਤੋਂ ਪਾ ਕੇ।
ਲੱਗ ਰਹੀ। ਫੋਨ ਨੰਬਰ ਨਾ ਆਵੇ।
ਬਾਬੇ। ਉਹ ਇਹ ਆਹ ਰੰਗ ਪਹਿਲੀ ਵਾਰ ਦੇਖਿਆ ਭੈਣ ਚੋ ਬਾਈਕ ਦਾ। ਮੁਬਾਰਕਾਂ ਹੋ ਗਈਆਂ ਜਸ਼ਨ ਬਾਈ ਕਣੀ, ਮੁਬਾਰਕਾਂ ਵੀਰੇ, ਬਹੁਤ ਬਹੁਤ ਵਧਾਈਆਂ ਹੋ ਗਈਆਂ ਤੁਹਾਡੇ ਕਣੀ।
ਮੇਰਾ
ਆਹੋ।
ਪਾਰਟੀ ਪੈਂਡਿੰਗ ਹੈ ਜੀ। ਸਾਂਝਾ ਸਾਂਝਾ ਹੈਗਾ ਬਾਈ ਤੇ ਉਹਦਾ ਅੰਸ਼ੂ ਦਾ ਸਾਂਝਾ ਹੈਗਾ ਉਹਦਾ ਬਾਈ।
ਪਹਿਲਾਂ ਵੀਰੇ ਕਲਰ ਦੱਸ ਕਿਹੜਾ ਬਾਈ, ਪਹਿਲਾਂ ਕਲਰ ਬਾਈ ਨੂੰ ਪੁੱਛੋਗੇ, ਪਹਿਲਾਂ ਕਲਰ ਦੱਸੋ ਕਿਹੜਾ ਇਹ ਕੱਲੇ ਦਾ ਹੈਗਾ। ਉਹ ਪੈਸੇ ਕਮਾਏ ਸੀ ਨਾ ਅੰਮ੍ਰਿਤਸਰ ਲੈ ਕੇ ਆਇਆ।
ਅੱਛਾ ਇਹ ਬਾਈ ਅੰਮ੍ਰਿਤਸਰ ਤੋਂ ਪੈਸੇ ਕਮਾ ਕੇ ਲਿਆਇਆ ਅੰਸ਼ੂ,
ਤਾਂ ਹੀ ਉਹਦੇ ਫੇਸ ਵਾਂਗੂ ਮੈਚ ਕਰਦਾ। ਦੇਖੋ ਮਾੜਾ ਜਿਹਾ ਫਰੰਟ ਦੇਖੋ ਹੁਣ।
ਗੋਲਡਨ ਟੈਂਪਲ ਲਵੇ ਜਾ ਕੇ ਗੋਲਡਨ ਬਾਈਕ ਲੈ ਕੇ ਆਇਆ।
ਟੀ-ਸ਼ਰਟ ਨਾਲ ਵੀ ਕਰ ਗਿਆ ਮੈਚ ਐ ਤਾਂ।
ਗੋਲਡਨ ਟੈਂਪਲ ਤੋਂ ਗੋਲਡਨ ਬਾਈਕ ਲੈ ਕੇ ਆਇਆ।
ਹਾਂ, ਸਿਰਾ ਕਰਾਤਾ ਸੰਗਰੂਰ ਚ ਪਹਿਲੀ ਬਾਈਕ ਹੈ ਜਿਹਦੀ ਗੱਡੀ ਪਿੱਛੇ ਮੋਟਰਾਂ ਲਾ ਕੇ ਆਈ ਤੀ ਤੂੰ ਨਾ, ਗੱਡੀ ਪਿੱਛੇ ਮੋਟਰਾਂ ਹੀ ਲਾਈ ਤੀ। ਮੈਨੂੰ ਤਾਂ ਜਾਣਦਾ ਉਹ, ਉਹਨੇ ਤਾਂ ਛੱਡਤਾ। ਜਦੋਂ ਕੱਲਾ ਆਉਂਦਾ ਨਹੀਂ ਚਪੇੜੇ, ਇਹ ਨੀ ਪਤਾ ਤੇਰੇ ਚਪੇੜੇ ਪਏ ਤੇ
ਲੈ ਮੈਂ ਕਹਿੰਦਾ ਹੱਥ ਲਾ ਕੇ ਦੇਖੋ, ਨੀਲੇ ਬਿੱਲੀਆਂ ਨਹੀਂ ਕਬੂਤਰ।
ਲੀਲੀ ਵੀ ਆਏ ਨੇ 15 ਪਰਚੇ ਨੇ ਉਹ ਤੇ ਇੱਧਰ ਰਮਾਲ ਵੀ ਬੰਨੀ ਹੋਈ ਸੀ ਤਾਂ ਹੀ, ਉਹ ਰਮਾਲ ਬੰਨ ਕੇ ਨੀਚੇ ਉਤਰਿਆ ਸੀ, ਭਕਾਈ ਮਾਰੀ ਜਾਂਦਾ।
15 ਪਰਚੇ ਨੇ ਉੱਤੇ, ਜਾ ਕੇ ਮੂੰਹ ਮਾਗਰ ਲਾਇਆ ਆ। ਹਾਂ, ਮਾਗਰ ਲਾਇਆ ਮੋਟਰਾਂ ਨਾਲ।
ਤੁਸੀਂ ਮੈਨੂੰ ਆਹ ਦੇ ਦਿੰਦੇ ਜਿਹੜਾ।
ਉਹਨੇ ਮੈਨੂੰ ਦੇਖ ਲਿਆ, ਤੈਨੂੰ ਤਾਂ ਬਖਸ਼ਦਾ ਉਹਨੇ, ਨਹੀਂ ਤੇਰੇ ਚਪੇੜਾ ਮਾਰਦਾ ਉਹ।
ਹਾਂ
ਐਦਾਂ ਨਹੀਂ ਹੈਗਾ ਬਾਈ ਉਹ।
ਕਿਉਂ ਗੁੰਨੀ, ਐਂ ਤਾਂ ਤੇਰੇ ਭਾਈ ਦਾ ਪ੍ਰਭਾਵ ਬਹੁਤ ਆ।
ਲੈ ਦੁਬਾਰਾ ਖੜਾ ਗਿਆ।
ਲੈ ਦੁਬਾਰੇ ਆ, ਆਪਾਂ ਚੱਲਦੇ ਆ, ਆ ਜਾ, ਅਸੀਂ ਜਾਂਦੇ ਆ।
ਅਸੀਂ ਜਾਂਦੇ ਆ।
ਤੂੰ ਖੜਾ,
ਕੱਟ ਲਈ, ਕੱਟ ਲਈ ਯਾਰ ਹੁਣ।
ਆਹ ਨਹੀਂ, ਚੱਲ ਤੂੰ ਬਾਈ ਖਾਲੀ ਦੁਕਾਨ ਮੂਹਰੇ ਲਾ ਦੇ।
ਤੂੰ ਖੜਾ
ਜੂਸ ਪੀ ਲਓ, ਛੱਡੋ,
ਨਹੀਂ ਖੜਾ, ਚੱਲ ਆਪਾਂ ਚੱਲਦੇ ਆ ਗੋਨੀ।
ਜੂਸ ਪੀ ਲਓ।
ਇਹਦੇ ਚਪੇੜਾ ਮੈਨੇ ਦੇਖੀ। ਹਾਂਜੀ ਬਾਬੇ, ਉਹ ਇੱਕ ਬੰਦੇ ਯਾਰ ਸਾਨੂੰ ਕਹੀ ਜਾਂਦੇ ਨੇ ਸਾਡੇ, ਕਹਿੰਦੇ ਸਾਡਾ ਫੁੱਦੂ ਵਾਲਾ ਲੱਗਦਾ। ਆਪਣਾ ਭਾਈ ਪਿਆਰ ਆ ਉਹਨਾਂ ਨਾਲ, ਆਪਾਂ ਤਾਂ ਹੀ ਉਹਨਾਂ ਨੂੰ ਐਂ ਬੋਲਦੇ ਆ। ਕਈ ਵਾਰ ਬੰਦੇ ਸੀਰੀਅਸ ਲੈ ਜਾਣ ਵੀ ਸਾਰਾ ਦਿਨ ਇੱਕ ਬੰਦੇ ਨੂੰ ਫੜੀ ਰੱਖਦੇ ਨੇ, ਉਹਨਾਂ ਨਾਲ ਪਿਆਰ ਆ ਆਪਣਾ।
ਜ਼ਿਆਦਾ ਪਿਆਰ ਹੈਗਾ।
ਹਾਂ, ਤੇ ਕੋਈ ਜਿਹੜਾ ਗੱਲਾਂ ਇਹ ਬੋਲਦੇ ਆ ਵੀ ਐਂ ਬਾ, ਉਹ ਕੁਛ ਨਹੀਂ ਹੈਗੇ, ਉਹ ਬਸ ਇੱਕ ਲਹਿਰ ਲਾ ਰਹੇ ਨੇ, ਹਾਸੀਆਂ ਖੇਡੀਆਂ ਨੇ।
ਹਾਸੀਆਂ ਖੇਡੀਆਂ ਨੇ।
ਸਾਡਾ ਬੰਦਾ ਸੀਰੀਅਸ ਹੋ ਗਿਆ ਸੀ ਅੱਜ ਇੱਕ।
ਹਾਂ, ਸੀਰੀਅਸ ਨਾ ਲਓ ਕੋਈ ਵੀ ਗੱਲ ਨੂੰ, ਨਜ਼ਾਰੇ ਲਓ।
ਵੀਰੇ ਆਹ ਡਿਲੀਟ ਕਰ ਦਿਓ, ਉਹ ਡਿਲੀਟ ਕਰ ਦਿਓ।
ਹਾਂ ਹਾਂ,
ਡਿਲੀਟ ਤਾਂ ਨਹੀਂ ਹੁੰਦਾ ਕੁਛ, ਪਰ ਐਂ ਭਾਈ ਨੇ ਆਪਣੇ, ਹਾਸੀ ਖੇਡੀ ਚੱਲਦੀ ਆ, ਕੋਈ ਉਹ ਚੀਜ਼ਾਂ ਸੀਰੀਅਸ ਨਾ ਲਿਆ ਕਰੋ। ਧੰਨਵਾਦ। ਹੁਣ ਬਲੌਗ ਕਰਦੇ ਐਂਡ ਆਪਾਂ, ਬਾਕੀ ਕੱਲ੍ਹ ਨੂੰ ਬਣਾਉਂਦੇ ਆ।
ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ।
Good night.